ਕਹਿੰਦੀ ਸੀ, ਮੋਦੀ ਸਾਹਿਬ ਨੂੰ ਲੱਗਦਾ ਸੀ ਵੀ ਕਿਸਾਨਾਂ ਨੂੰ ਅਸੀਂ Delhi ਚੋਂ ਪਾੜ ਕੇ ਭੇਜਿਆ ਵਾ, ਇਹ ਦੋਰੇ ਇਕੱਠੇ ਨਹੀਂ ਹੋ ਸਕਦੇ ਜਾਂ Delhi ਵੱਲ ਆ ਨਹੀਂ ਸਕਦੇ। ਅੱਜ ਉਹਨਾਂ ਨੂੰ ਦੱਸਣਾ ਵੀ ਅਸੀਂ ਫਿਰ Delhi ਵੱਲ ਨੂੰ ਆ ਰਹੇ ਹਾਂ।
ਮੋਦੀ ਸਰਕਾਰ ਨੂੰ ਕਿਸਾਨ ਮੁੜ ਤੋਂ ਵੰਗਾਰ ਰਹੇ ਨੇ। ਇਸ ਲਈ Barnala ਦੇ ਵਿੱਚ ਵੱਡਾ ਇਕੱਠ ਹੋਇਆ ਤੇ 13 ਫਰਵਰੀ ਨੂੰ ਕਿਸਾਨ ਹੁਣ Delhi ਨੂੰ ਕੂਚ ਕਰਨਗੇ। ਕਿਸਾਨਾਂ ਨੇ ਐਲਾਨ ਕਰ ਦਿੱਤਾ ਹੈ ਕਿ ਸਰਕਾਰ ਨੇ ਸੋਚਿਆ ਸੀ ਕਿ ਉਹਨਾਂ ਨੇ ਕਿਸਾਨਾਂ ਨੂੰ ਦੋ ਫਾੜ ਕਰ ਦਿੱਤਾ ਹੈ, ਪਰ ਉਹ ਮੁੜ ਤੋਂ Delhi ਵੱਲ ਆ ਰਹੇ ਨੇ।
ਐਸਕੇਐਮ ਗੈਰ ਰਾਜਨੀਤਿਕ ਤੇ ਦੇਸ਼ ਦੀਆਂ, ਉੱਤਰ ਭਾਰਤ ਦੀਆਂ 18 ਜਥੇਬੰਦੀਆਂ ਦਾ ਅੱਜ ਦੂਜੀ ਮਹਾ ਰੈਲੀ ਜਿਹੜੀ ਬਰਨਾਲੇ 'ਚ ਹੋ ਰਹੀ ਆ। ਇੱਕ ਤਾਂ 13 ਫਰਵਰੀ ਨੂੰ ਅਸੀਂ Delhi ਕੂਚ ਕੀਤਾ ਵਾ, ਅੱਜ ਇਹ ਵੱਡਾ ਇਕੱਠ ਕਰਕੇ, ਠੀਕ ਆ, ਲੱਖਾਂ ਟਰੈਕਟਰ ਟਰਾਲੀਆਂ ਜਿਹੜੀਆਂ Delhi ਵੱਲ ਤੋਰਨੀਆਂ ਸੀ, ਉਹਦੀ ਹੁੰਕਾਰ ਭਰਨੀ ਅੱਜ। ਆ ਜਿਹੜੀ ਸਰਕਾਰ ਕਹਿੰਦੀ ਸੀ, ਮੋਦੀ ਸਾਹਿਬ ਨੂੰ ਲੱਗਦਾ ਸੀ ਵੀ ਕਿਸਾਨਾਂ ਨੂੰ ਅਸੀਂ Delhi ਚੋਂ ਪਾੜ ਕੇ ਭੇਜਿਆ ਵਾ, ਇਹ ਦੋਰੇ ਇਕੱਠੇ ਨਹੀਂ ਹੋ ਸਕਦੇ ਜਾਂ Delhi ਵੱਲ ਆ ਨਹੀਂ ਸਕਦੇ। ਅੱਜ ਉਹਨਾਂ ਨੂੰ ਦੱਸਣਾ ਵੀ ਅਸੀਂ ਫਿਰ Delhi ਵੱਲ ਨੂੰ ਆ ਰਹੇ ਹਾਂ। ਵਜ੍ਹਾ ਉਹਦੀ ਇਹ ਆ ਵੀ ਮੋਦੀ ਸਰਕਾਰ ਨੇ ਜਿਹੜੀ 9 ਦਸੰਬਰ ਨੂੰ ਸਾਨੂੰ ਚਿੱਠੀ ਲਿਖੀ ਸੀਗੀ, ਉਹਦੇ ਵਿੱਚ ਐਮਐਸਪੀ ਖਰੀਦ ਦੀ ਗਰੰਟੀ ਦਾ ਕਾਨੂੰਨ ਬਣਾਉਣ ਦੀ ਗੱਲ ਕਹੀ ਸੀ। ਯੂਪੀ ਸਰਕਾਰ ਨੇ ਲਖੀਮਪੁਰ ਖੀਰੀ ਦਾ ਇਨਸਾਫ ਦੇਣ ਦੀ ਗੱਲ ਕਹੀ ਸੀ। Delhi ਵਾਲੇ ਸਾਰੇ ਕੇਸ ਵਾਪਸ ਲੈਣ ਦੀ ਗੱਲ ਹੋਈ ਸੀਗੀ। ਬਿਜਲੀ ਸੰਸ਼ੋਧਨ ਬਿੱਲ ਦੇ ਜਿਹੜਾ ਸੀ, ਉਹ ਕਹਿੰਦੇ ਸੀ ਨਹੀਂ ਲੈ ਕੇ ਆਵਾਂਗੇ, ਤੁਹਾਨੂੰ ਪੁੱਛਾਂਗੇ, ਪਰ ਉਹ ਚਿੱਪ ਵਾਲੇ ਮੀਟਰ ਲਾ ਕੇ ਸਾਡੇ ਗ੍ਰਿਡ ਵੇਚ ਕੇ ਲਾਗੂ ਹੋ ਰਿਹਾ। ਪੋਲੂਸ਼ਨ ਐਕਟ ਦੇ ਵਿੱਚੋਂ ਕਿਸਾਨ ਨੂੰ ਬਾਹਰ ਕੱਢਣਾ ਸੀ। ਔਰ ਇਹ ਤੋਂ ਵੱਡੀਆਂ ਗੱਲਾਂ, ਜਿਵੇਂ ਵਿਦੇਸ਼ਾਂ ਤੋਂ ਫਸਲਾਂ ਮੰਗਾ ਕੇ ਉਹਨਾਂ ਤੇ ਇੰਪੋਰਟ ਡਿਊਟੀ ਖਤਮ ਕੀਤੀ ਜਾ ਰਹੀ ਹੈ, ਜਿਹਦੇ ਨਾਲ ਖੇਤੀ ਮੰਡੀ ਟੁੱਟਣੀ ਆ, ਔਰ ਲੈਂਡ ਐਕੁਜੀਸ਼ਨ ਐਕਟ ਦੇ ਵਿੱਚੋਂ ਇਹ ਮੱਦ ਕੱਢੀ ਜਾ ਰਹੀ ਆ ਵੀ ਹੁਣ ਕਿਸਾਨਾਂ ਦੀ ਮਰਜ਼ੀ ਤੋਂ ਬਗੈਰ ਵੀ ਜ਼ਮੀਨਾਂ ਖੋਈਆਂ ਜਾਣਗੀਆਂ। ਆਪਣੀ ਜਿੰਨੀਆਂ ਵੀ ਸਾਡੀਆਂ ਰਹਿੰਦੀਆਂ ਭਰਾਤਰੀ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਬੁੱਧੀਜੀਵੀ, ਪੱਤਰਕਾਰ ਭਾਈਚਾਰਾ, ਵਿਦਿਆਰਥੀ, ਸਾਰਿਆਂ ਨੂੰ ਸੱਦਾ ਦਿੰਦੇ ਆ ਵੀ Delhi ਦਾ ਅੰਦੋਲਨ ਵੱਡਾ ਵਾ, ਸੋ ਸਾਨੂੰ ਸਾਰਿਆਂ ਨੂੰ ਰਲ ਕੇ Delhi ਦਾ ਅੰਦੋਲਨ ਜਿੱਤਣਾ ਚਾਹੀਦਾ।